ਮੱਧਕਾਲੀਨ ਸਮਾਜ ਵਿੱਚ ਔਰਤ ਦੀ ਹਾਲਤ ਬੜੀ ਤਰਸਯੋਗ ਸੀ। ਉਸ ਨੂੰ ਕੋਈ ਆਜ਼ਾਦੀ ਪ੍ਰਾਪਤ ਨਹੀਂ ਸੀ। ਔਰਤ ਨੂੰ ਨਾ ਤਾਂ ਸਿੱਖਿਆ ਪ੍ਰਾਪਤ ਕਰਨ ਦਾ ਅਤੇ ਨਾ ਹੀ ਆਪਣੇ ਫੈਸਲੇ ਲੈਣ ਦਾ ਕੋਈ ਅਧਿਕਾਰ ਸੀ। ਅਜਿਹੇ ਸਮਾਜ ਵਿੱਚ ਭਗਤ ਕਬੀਰ ਜੀ ਨੇ ਕਿਹਾ ਕਿ ਸਾਰੀ ਮਨੁੱਖਤਾ ਇੱਕ ਨੂਰ ਦੀ ਉਪਜ ਹੈ। ਆਪ ਜੀ ਨੇ ਸਰੀਰਾਂ ਵਿੱਚ ਵਿਦਮਾਨ ਆਤਮਾ ਦੀ ਗੱਲ ਕੀਤੀ। ਜਦੋਂ ਅਸੀਂ ਸਾਰੇ ਹੀ ਇੱਕ ਨੂਰ ਤੋਂ ਉਪਜੇ ਹਾਂ, ਫਿਰ ਕੋਈ ਵੀ ਮਨੁੱਖ ਚੰਗਾ ਮਾੜਾ ਕਿਵੇਂ ਹੋ ਸਕਦਾ ਹੈ? ਕਬੀਰ ਜੀ ਕਹਿੰਦੇ ਹਨ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਤਰ੍ਹਾਂ ਆਪ ਜੀ ਨੇ ਸਭ ਵਿਤਕਰਿਆਂ ਨੂੰ ਮੇਟ ਦਿੱਤਾ। ਆਪ ਜੀ ਨੇ ਔਰਤ ਤੇ ਮਰਦ ਦੋਵਾਂ ਨੂੰ ਪ੍ਰਭੂ ਨਾਲ ਮਿਲਣ ਦਾ ਸਾਂਝਾ ਉਪਦੇਸ਼ ਦਿੱਤਾ। ਉਸ ਸਮੇਂ ਸੰਨਿਆਸ ਦੀ ਧਾਰਨਾ ਬੜੀ ਪ੍ਰਚਲਿਤ ਸੀ, ਕਿਉਂਕਿ ਔਰਤ ਨੂੰ ਪ੍ਰਭੂ ਪ੍ਰਾਪਤੀ ਦੇ ਰਾਹ ਵਿੱਚ ਰੁਕਾਵਟ ਮੰਨਿਆ ਜਾਂਦਾ ਸੀ। ਆਪ ਜੀ ਨੇ ਖੁਦ ਔਰਤ ਨਾਲ ਪੁੱਤਰ, ਪਤੀ ਅਤੇ ਪਿਤਾ ਦੇ ਰਿਸ਼ਤਿਆਂ ਨੂੰ ਨਿਭਾਇਆ। ਆਪ ਜੀ ਨੇ ਇਸ ਵਿਚਾਰ ਦਾ ਖੰਡਨ ਕੀਤਾ ਕਿ ਸਿਰਫ ਜੰਗਲਾਂ ਵਿੱਚ ਰਹਿ ਕੇ ਹੀ ਪ੍ਰਭੂ ਪ੍ਰਾਪਤੀ ਕੀਤੀ ਜਾ ਸਕਦੀ ਹੈ। ਆਪ ਜੀ ਨੇ ਗ੍ਰਹਿਸਥ ਮਾਰਗ ਦਾ ਉਪਦੇਸ਼ ਦੇ ਕੇ ਔਰਤ ਦੇ ਰੁਤਬੇ ਨੂੰ ਵਧਾਇਆ। ਆਪ ਜੀ ਕਹਿੰਦੇ ਹਨ, ਬਨੈ ਵਸੇ ਕਿਉ ਪਾਈਐ, ਜੋ ਲਉ ਮਨੇ ਨ ਤਜੈ ਵਿਕਾਰ, ਜਹ ਘਰ ਵਣ ਸਮਸਰ ਕੀਆ, ਤੇ ਪੂਰੇ ਸੰਸਾਰ। ਆਪ ਜੀ ਨੇ ਪਰਦਾ ਪ੍ਰਥਾ ਦਾ ਵੀ ਵਿਰੋਧ ਕੀਤਾ। ਇਸ ਬਾਰੇ ਇੱਕ ਸ਼ਬਦ ਆਪ ਜੀ ਦੀ ਬਾਣੀ ਵਿੱਚ ਆਉਂਦਾ ਹੈ, ਜਿਸ ਵਿੱਚ ਆਪ ਜੀ ਆਪਣੀ ਨੂੰਹ ਦੇ ਘੁੰਡ ਕੱਢਣ ਤੇ ਨਾਰਾਜ਼ਗੀ ਪ੍ਰਗਟ ਕਰ ਰਹੇ ਹਨ। ਆਪ ਜੀ ਉਸ ਨੂੰ ਹਰੀ ਦੇ ਗੁਣ ਗਾਉਣ ਦੀ ਸਿੱਖਿਆ ਦੇ ਰਹੇ ਹਨ। ਇਹ ਵੀ ਰੂੜੀਵਾਦੀ ਸੋਚ ਤੇ ਇੱਕ ਤਕੜਾ ਵਾਰ ਸੀ। ਆਪ ਜੀ ਨੇ ਸਤੀ ਪ੍ਰਥਾ, ਸੂਤਕ ਆਦਿ ਵਰਗੀਆਂ ਧਾਰਨਾਵਾਂ ਦਾ ਵੀ ਖੰਡਨ ਕੀਤਾ। ਆਪ ਜੀ ਨੇ ਔਰਤ ਨੂੰ ਸੁਤੰਤਰ ਰੂਪ ਵਿੱਚ ਵਿਚਰਨ ਦੀ ਖੁੱਲ੍ਹ ਦਿੱਤੀ, ਉਸ ਨੂੰ ਸੱਚ ਦੇ ਮਾਰਗ ਦੀ ਪਾਂਧੀ ਬਣਾਇਆ। ਆਪ ਜੀ ਨੇ ਬਿਨਾਂ ਕਿਸੇ ਭੇਦਭਾਵ ਦੇ ਸਾਰੀ ਮਨੁੱਖਤਾ ਨੂੰ ਚਾਨਣ ਵੰਡਿਆ। ਆਪ ਜੀ ਨੇ ਆਪਣੀ ਬਾਣੀ ਵਿੱਚ ਔਰਤ ਦੇ ਜੀਵਨ ਦੇ ਵੱਖ-ਵੱਖ ਪੜਾਵਾਂ ਨੂੰ ਵਰਤ ਕੇ ਆਪਣੇ ਹਿਰਦੇ ਭਾਵਾਂ ਨੂੰ ਵਿਅਕਤ ਕੀਤਾ, ਜਿਵੇਂ ਰੂਹਾਨੀਅਤ ਦੇ ਸਿਖਰ ਮਿਲਾਪ ਦੇ ਉਲਾਸ ਨੂੰ ਪ੍ਰਗਟਾਉਣ ਲਈ ਉਹਨਾਂ ਨੇ ਪ੍ਰਭੂ ਨੂੰ ਪਤੀ ਅਤੇ ਖੁਦ ਨੂੰ ਪਤਨੀ ਦੇ ਤੌਰ ਤੇ ਪੇਸ਼ ਕੀਤਾ। ਆਪ ਜੀ ਕਹਿੰਦੇ ਹਨ, ਗਾਓ ਗਾਓ ਰੀ ਦੁਲਹਣੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਇਸ ਤਰ੍ਹਾਂ ਭਗਤ ਕਬੀਰ ਜੀ ਨੇ ਔਰਤ ਮਰਦ ਦੇ ਸਰੀਰੀ ਭੇਦਭਾਵਾਂ ਨੂੰ ਨਕਾਰ ਦਿੱਤਾ। ਆਪ ਜੀ ਦੀ ਬਾਣੀ ਪੜ੍ਹ ਕੇ ਮੈਂ ਇਹ ਮਹਿਸੂਸਿਆ ਕਿ ਪੁਰਖ ਸਿਰਫ ਪਰਮਾਤਮਾ ਹੀ ਹੈ, ਅਸੀਂ ਸਾਰੇ ਜੀਵ ਇਸਤਰੀਆਂ ਹੀ ਹਾਂ। ਆਪ ਜੀ ਨੇ ਉਹਨਾਂ ਸਮਾਜਿਕ ਰੀਤਾਂ ਦਾ ਵਿਰੋਧ ਕੀਤਾ ਜੋ ਮਨੁੱਖਤਾ ਦੀ ਅਸਲ ਉੱਨਤੀ ਵਿੱਚ ਕੋਈ ਯੋਗਦਾਨ ਨਹੀਂ ਪਾਉਂਦੀਆਂ। ਧੰਨਵਾਦ।